ਇੱਕ ਗਨ ਸਾਡੇ ਕੋਲ ਸਪੈਸ਼ਲ ਵੀ ਹੈਗੀ ਹੈ, ਜਿਹੜੀ ਕਿ ਅਸੀਂ ਮੀਟਰ ਦੇ ਨਾਲ ਤੁਹਾਨੂੰ ਲੀਟਰ ਵੀ ਦੱਸੂਗੀ।
ਹਾਂਜੀ।
ਕਿੰਨੇ ਲੀਟਰ ਤੁਹਾਡੇ ਡੀਜ਼ਲ ਪੈ ਰਿਹਾ ਹੈਗਾ ਕੰਬਾਈਨ ਦੇ ਵਿੱਚ।
ਠੀਕ ਹੈ ਜੀ।
ਔਰ
ਇਹਦੇ ਵਿੱਚ ਬੈਟਰੀ ਹੈ ਜਾਂ ਕੀ ਹੈ ਇਹਦੇ ਵਿੱਚ ਜੀ?
ਇਹਦੇ ਵਿੱਚ ਕੀ ਹੈ ਕਿ ਬੈਟਰੀ ਹੁੰਦੀ ਹੈ ਜੀ, ਸੈੱਲ ਹੁੰਦੇ ਜੀ।
ਅੱਛਾ ਜੀ।
ਬਾਕੀ ਇਹਦੀ ਜਿਹੜੀ ਚਾਰਜਿੰਗ ਹੁੰਦੀ ਆ, ਡੀਜ਼ਲ ਦੀ ਸਪਲਾਈ ਦੇ ਨਾਲ ਹੀ ਹੁੰਦੀ ਹੈ, ਪ੍ਰੈਸ਼ਰ ਦੇ ਨਾਲ ਹੀ ਹੁੰਦੀ ਹੈ।
ਠੀਕ ਹੈ ਜੀ।
ਉਹ ਰੀਚਾਰਜੇਬਲ ਹੈਗੀ ਹੈ ਬੈਟਰੀ।
ਜਿਹੜਾ ਵਾ ਇਹ ਹੈ।
ਸਭ ਤੋਂ ਛੋਟਾ ਮਾਡਲ ਸਾਡਾ ਇਹ 45 ਲੀਟਰ ਵਾਲਾ ਜੀ।
ਠੀਕ ਹੈ ਜੀ। ਆਪਣਾ। ਅੱਛਾ ਜੀ।
ਇਹਦੇ ਵਿੱਚ ਅਸੀਂ ਗਨ ਜਿਹੜੀ ਦਿੰਦੇ ਆ, ਅਸੀਂ ਮੀਟਰ ਤੋਂ ਬਗੈਰ ਵਾਲੀ ਦਿੰਦੇ ਆ।
ਹਾਂਜੀ।
ਔਰ ਇਹਦੀ ਪ੍ਰਾਈਸਿੰਗ ਜਿਹੜੀ 7500 ਰੁਪਇਆ ਹੈਗੀ ਆ।
ਠੀਕ ਹੈ ਜੀ।
ਪਾਈਪ ਨਾਲ ਹੁੰਦੀ ਆ, ਡਿਲੀਵਰੀ ਪਾਈਪ ਤੇ ਸਕਸ਼ਨ ਪਾਈਪ ਨਾਲ ਹੋਊਗੀ।
ਹਾਂਜੀ। ਠੀਕ ਹੈ ਜੀ।
ਔਰ ਇਸ ਤੋਂ ਉੱਪਰ ਜਿਹੜਾ ਆ ਜਾਊਗਾ, ਵੱਡੀ ਮੋਟਰ ਦੇ ਵਿੱਚ ਆ ਜਾਊਗਾ ਸਾਡਾ 70 LPM ਵਾਲਾ ਪੰਪ ਆ, ਜਿਹਦੀ ਵਾਟੇਜ ਵੀ ਅਸੀਂ 600 ਵਾਟ ਦੇ ਕਰੀਬ ਹੁੰਦੀ ਹੈ।
ਅੱਛਾ ਜੀ।
ਹਾਂਜੀ ਹਾਂਜੀ, ਇਹ ਫਰੇਮ ਵਾਲਾ ਮਾਡਲ ਹੈ ਜੀ, ਹੈਵੀ ਮਾਡਲ ਹੈ।
ਹੈਗਾ ਵਾ। ਠੀਕ ਹੈ।
ਇਹਦੇ 'ਚ ਵੱਡੀ ਮੋਟਰ ਲੱਗੀ ਹੋਈ ਹੈ ਔਰ ਇਹਦੇ ਵਿੱਚ ਵੱਡਾ ਮੀਟਰ ਲੱਗਿਆ ਹੋਇਆ।
ਅੱਛਾ ਜੀ। ਠੀਕ ਹੈ।
ਤੇ ਇਹਦੀ ਪ੍ਰਾਈਸਿੰਗ ਜਿਹੜੀ ਹੈਗੀ ਆ ਆਪਣੀ ਪੈ ਜਾਂਦੀ 14,500 ਦਾ ਜੀ ਇਹ।
ਇਹ ਬਾਈ ਜੀ, ਜਿਹੜਾ ਇਹ ਮੀਟਰ ਹੈਗਾ ਵਾ, ਇਹ ਜਦੋਂ ਆਪਾਂ ਤੇਲ ਕੱਟਤਾ ਉਦੋਂ ਆਟੋਮੈਟਿਕ ਜ਼ੀਰੋ ਹੋ ਜਾਣਾ ਜਾਂ ਕਿਵੇਂ ਹੋਊਗਾ ਇਹ?
ਨਹੀਂ, ਤੇਲ ਕੱਟਤਾ ਤੇ ਆਪਾਂ ਆਟੋਮੈਟਿਕਲੀ ਡੀਜ਼ਲ ਜ਼ੀਰੋ ਨਹੀਂ ਹੋਣਾ ਹੈਗਾ।
ਹਾਂਜੀ।
ਉਹ ਜਿੰਨਾ ਲੀਟਰ ਹੋਣਗੇ ਉਹ ਲੀਟਰ ਦੱਸੂਗਾ, ਉੱਥੇ ਰੁਕ ਜਾਊਗਾ ਅੱਗੇ।
ਹਾਂਜੀ। ਤੇ ਉਸ ਤੋਂ ਬਾਅਦ ਜੇ ਇਹਨੂੰ ਜ਼ੀਰੋ ਕਰਨਾ?
ਹਾਂਜੀ, ਜ਼ੀਰੋ ਕਰਨਾ ਰੀਸੈਟ ਹੁੰਦਾ ਜੀ, ਇੱਥੋਂ ਦੀ ਰੀਸੈਟ ਹੋ ਜਾਂਦਾ ਹੈਗਾ।
ਅੱਛਾ ਜੀ, ਇੱਥੋਂ ਹੀ ਹੋ ਜਾਣਾ ਉਹ। ਠੀਕ ਹੈ।
ਹਾਂ, ਇੱਥੋਂ ਰੀਸੈਟ, ਜ਼ੀਰੋ ਕਰਨਾ ਜ਼ੀਰੋ ਹੋ ਜਾਂਦਾ ਉਸ ਤੋਂ ਬਾਅਦ।
ਓਕੇ ਓਕੇ, ਜਿਵੇਂ ਪੰਪ ਵਾਲਿਆਂ ਨੂੰ, ਕਿਉਂਕਿ ਜਿਹੜੇ ਵੱਡੇ ਜ਼ਿਮੀਂਦਾਰ ਹੈਗੇ ਜਿਨ੍ਹਾਂ ਕੋਲ 10-15 tractor ਹੈਗੇ, ਉਹਨਾਂ ਨੇ ਲੇਬਰ ਨੂੰ ਅਲੱਗ-ਅਲੱਗ ਮਿਣ ਕੇ ਤੇਲ ਪਾ ਕੇ ਦੇਣਾ ਹੁੰਦਾ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ।
ਹਾਂਜੀ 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 ਹਾਂਜੀ, ਬਹੁਤ ਵਧੀਆ ਚੀਜ਼ ਹੈ ਜੀ, ਮਿਣ ਕੇ ਤੇਲ ਆਊਗਾ ਜੀ ਇਹਦੇ 'ਚ।
ਅੱਛਾ ਜੀ। ਤੇ
ਜਦੋਂ ਆਪਾਂ ਨੋਜ਼ਲ ਛੱਡਦੇ ਹਾਂ, ਪੰਪ ਬੰਦ ਹੋ ਜਾਂਦਾ। ਬਾਕੀ ਇਹਦੇ ਵਿੱਚ ਕੀ ਹੈ ਕਿ ਇੱਕ ਫੈਸਿਲਿਟੀ ਹੈ ਕਿ ਤੁਸੀਂ ਆਹ ਦੇਖੋਗੇ ਲੈਵਲਰ ਆ, ਇਹ ਸੈਂਸਰ ਆ।
ਹਾਂਜੀ। ਹਾਂਜੀ।
ਜਿੱਦਾਂ ਆਪਾਂ ਡਰਮ 'ਚ ਤੇਲ ਫੁੱਲ ਹੋ ਗਿਆ, ਇਹਨੇ ਆਟੋਮੈਟਿਕ ਲੀਵਰ ਇੱਥੇ ਸੈੱਟ ਹੋ ਜਾਂਦਾ ਜੀ। ਆਹ ਦੇਖੋ, ਇੱਥੇ ਸੈੱਟ ਹੋ ਗਿਆ ਜੀ।
ਹਾਂਜੀ।
ਜਦੋਂ ਇਹ ਇੱਥੇ ਤੱਕ ਤੇਲ ਆ ਗਿਆ ਤੁਹਾਡੇ, ਇਹਨੇ ਆਟੋਮੈਟਿਕਲੀ ਲੀਵਰ ਨੇ ਛੱਡ ਦੇਣਾ ਔਰ ਤੇਲ ਗਿਰਨਾ ਬੰਦ ਹੋ ਜਾਊਗਾ ਉਹਦੇ ਵਿੱਚ, ਟੈਂਕ ਦੇ ਵਿੱਚ।
ਹਾਂਜੀ। ਜਿਹੜੇ ਪੰਪਾਂ ਤੇ ਵੀ ਇਹੀ ਨੋਜ਼ਲ, ਉਹੀ ਸੇਮ ਸੇਮ ਹੀ ਸੈਂਸਰ ਕੰਮ ਕਰ ਰਿਹਾ ਉੱਥੇ ਵੀ, ਹੈ ਨਾ ਜੀ?
ਪੰਪ ਦੇ ਵਿੱਚ ਸੇਮ ਲੱਗੀ ਹੁੰਦੀ। ਹਾਂਜੀ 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 ਹਾਂਜੀ।
ਕੀ ਹਾਲ ਨੇ ਸੱਜਣੋ? ਅੱਜ ਆਪਾਂ ਆਏ ਸੀਗੇ ਲੁਧਿਆਣਾ ਗਿੱਲ ਰੋਡ ਤੇ ਖੜੇ ਆ ਇਸ ਵਕਤ ਸਤਨਾਮ ਪੰਪਸ ਐਂਡ ਮੋਟਰਸ ਤੇ। ਤੁਹਾਨੂੰ ਇੱਕ ਬਹੁਤ ਵਧੀਆ ਪ੍ਰੋਡਕਟ ਦਿਖਾਉਣ ਲੱਗਾ ਇੱਥੋਂ। ਬਾਈ ਉਹਨਾਂ ਕੋਲੇ ਵੈਸੇ ਤਾਂ ਮਿਲਦਾ ਸਾਰਾ ਕੁਝ ਹੀ ਆ, ਮੋਟਰਸ ਵੀ ਮਿਲਦੀਆਂ ਵਾ, ਪੰਪ ਵੀ ਮਿਲਦੇ ਆ, ਹਰ ਤਰ੍ਹਾਂ ਦੀ ਚੀਜ਼ ਤੁਸੀਂ ਲੈ ਸਕਦੇ ਹੋ, ਸਪੇਅਰ ਪਾਰਟ ਵੀ ਸਾਰਾ ਲੈ ਸਕਦੇ ਹੋ। ਪਰ ਅੱਜ ਜਿਹੜੀ ਚੀਜ਼ ਤੁਹਾਨੂੰ ਦਿਖਾਉਣ ਲੱਗਾ ਨਾ, ਉਹ ਚੀਜ਼ ਆਪਾਂ ਨੂੰ ਬਹੁਤ ਜ਼ਰੂਰਤ ਸੀ, ਹਰ ਇੱਕ ਬੰਦੇ ਦੀ ਜ਼ਰੂਰਤ ਵਾਲੀ ਚੀਜ਼ ਸੀਗੀ। ਚਲੋ ਅੰਦਰ ਚੱਲਦੇ ਹਾਂ ਆਪਾਂ, ਅੰਦਰ ਚੱਲ ਕੇ ਦਿਖਾਉਣਾ ਵਾ। ਆਮ ਮਾਰਕੀਟ 'ਚ ਬਹੁਤ ਮਹਿੰਗਾ ਵਾ ਉਹ ਹੋਰ ਕੰਪਨੀਆਂ ਦਾ, ਤੁਹਾਨੂੰ ਸਿਰਫ 7500 ਰੁਪਏ 'ਚ ਦਵਾ ਦੇਣਾ ਆਪਾਂ। ਤੇ ਲੋ ਵੀ ਦੋਸਤੋ, ਆਪਣੇ ਨਾਲ ਹੋਣਗੇ ਸਤਨਾਮ ਪੰਪ ਐਂਡ ਮੋਟਰਸ ਤੋਂ ਸੁਖਜਿੰਦਰ ਸਿੰਘ ਬਾਈ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਮੈਂ ਨਾ ਪਹਿਲਾਂ ਜਦੋਂ ਬਾਹਰ ਦੁਕਾਨ ਤੋਂ ਸ਼ੂਟ ਕੀਤਾ ਤੇ ਮੈਂ ਕਿਹਾ ਵੀ ਆਪਾਂ ਕਿਸਾਨ ਵੀਰਾਂ ਵਾਸਤੇ ਇੱਕ ਬਹੁਤ ਵਧੀਆ ਪ੍ਰੋਡਕਟ ਲਿਆਂਦਾ ਵਾ ਤੇ ਬਹੁਤ ਸਸਤਾ ਵੀ ਲਿਆਂਦਾ ਵਾ ਮੇਰੇ ਹਿਸਾਬ ਨਾਲ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਉਹ ਪ੍ਰੋਡਕਟ ਬਾਰੇ ਆਪਾਂ ਥੋੜ੍ਹਾ ਜਿਹਾ ਦੱਸੀਏ ਜੀ।
ਹਾਂਜੀ ਹਾਂਜੀ, ਅਸੀਂ ਇੱਕ ਆਪਣਾ ਨਵਾਂ ਪ੍ਰੋਡਕਟ ਲਿਆਂਦਾ ਹੈਗਾ, diesel pump ਹੈ।
ਹਾਂਜੀ।
ਇਹ ਡੀਜ਼ਲ ਟਰਾਂਸਫਰ ਕਰਦਾ ਹੈ ਖਾਸ ਤੌਰ 'ਤੇ ਕੰਬਾਈਨਾਂ ਵਾਸਤੇ ਅਤੇ tractor ਵਾਸਤੇ।
ਹਾਂਜੀ।
ਇਹ ਇੱਕ 40 LPM ਤੇ 60 70 LPM ਦੇ ਵਿੱਚ ਆਪਣੇ ਕੋਲ ਅਵੇਲੇਬਲ ਹੈਗਾ ਜੀ।
ਠੀਕ ਹੈ ਜੀ।
ਔਰ ਇਹਦੇ ਵਿੱਚ ਬੜੇ ਵਾਜਬ ਰੇਟ 'ਤੇ, ਬਾਕੀ ਕੰਪਨੀਆਂ ਦਾ ਜਿਵੇਂ 50,000 ਦਾ ਆਉਂਦਾ, ਕਿਸੇ ਦਾ 40,000 ਦਾ ਆਉਂਦਾ, ਸਾਡਾ ਇਹ 7500 ਤੋਂ ਸ਼ੁਰੂ ਹੁੰਦਾ ਹੈਗਾ।
ਹਾਂਜੀ। ਅੱਛਾ ਜੀ, ਇੰਨਾ ਸਸਤਾ ਕਰਤਾ ਇਹ।
ਬਹੁਤ ਸਸਤਾ ਔਰ ਵਾਜਬ ਰੇਟ 'ਤੇ ਔਰ ਬੜੀ ਵਧੀਆ ਕੁਆਲਿਟੀ ਦੇ ਵਿੱਚ ਲਿਆਂਦਾ ਹੈਗਾ।
ਠੀਕ ਹੈ ਜੀ।
ਔਰ ਇਹਦੇ ਵਿੱਚ ਤੁਹਾਨੂੰ 40 ਤੋਂ 45 ਲੀਟਰ LPM litre ਪਰ ਮਿੰਟ ਮਿਲੂਗਾ ਜੀ ਪਾਣੀ ਆਪਣਾ ਡੀਜ਼ਲ
ਅੱਛਾ, ਡੀਜ਼ਲ 40 ਤੋਂ 45 ਲੀਟਰ ਪਰ ਮਿੰਟ।
ਪਰ ਮਿੰਟ ਜੀ।
ਅੱਛਾ ਜੀ, ਆ ਉੱਪਰ।
ਇਹਦੇ ਵਿੱਚ ਅਸੀਂ 14 ਫੁੱਟ ਪਾਈਪ ਵੀ ਦੇ ਰਹੇ ਹਾਂ।
ਅੱਛਾ ਜੀ।
ਔਰ ਅਸੀਂ ਇਹਦੇ ਵਿੱਚ ਸਕਸ਼ਨ ਪਾਈਪ ਨਾਲ ਦੇ ਰਹੇ ਹਾਂ, ਜਿਹਦੀ ਕਿ 6 ਫੁੱਟ ਉਹਦੀ ਕਪੈਸਿਟੀ ਹੈ ਜੀ।
ਹਾਂਜੀ।
ਔਰ ਨਾਲ ਅਸੀਂ ਇੱਕ ਗਨ ਦੇ ਰਹੇ ਹਾਂ, ਜਿਹੜੀ ਕਿ ਅਸੀਂ ਪੈਟਰੋਲ ਪੰਪ 'ਤੇ ਆਮ ਤੌਰ 'ਤੇ ਤੁਸੀਂ ਦੇਖੀ ਹੋਊਗੀ।
ਹਾਂਜੀ।
ਆਟੋਮੈਟਿਕ ਗਨ ਹੈ ਜੀ।
ਮੇਰੇ ਹਿਸਾਬ ਨਾਲ ਜੇ ਕੱਲੀ ਇਹ ਗੰਨ ਜਿਹੜਾ ਬੰਦਾ ਘਰੇ ਜਗਾੜੂ ਪੰਪ ਬਣਾਉਂਦਾ, 5-7 ਹਜ਼ਾਰ ਰੁਪਏ ਦੀ ਗੰਨ ਹੀ ਪੈ ਜਾਂਦੀ ਹੈ।
ਬਿਲਕੁਲ ਜੀ, ਇਹ ਗਨ ਅਸੀਂ ਮਤਲਬ ਜਿਹੜੀ 7000 ਵਾਲੀ ਆ, ਅਸੀਂ 2500 ਰੁਪਏ 'ਚ ਅਸੀਂ ਗਨ ਦੇ ਰਹੇ ਹਾਂ ਜੀ।
ਅੱਛਾ ਜੀ। ਠੀਕ ਹੈ ਜੀ।
ਔਰ ਇਹਦੇ ਵਿੱਚ ਇੱਕ ਗਨ ਸਾਡੇ ਕੋਲ ਸਪੈਸ਼ਲ ਵੀ ਹੈਗੀ ਹੈ, ਜਿਹੜੀ ਕਿ ਅਸੀਂ ਮੀਟਰ ਦੇ ਨਾਲ ਤੁਹਾਨੂੰ ਲੀਟਰ ਵੀ ਦੱਸੂਗੀ, ਕਿੰਨੇ ਲੀਟਰ ਤੁਹਾਡੇ ਡੀਜ਼ਲ ਪੈ ਰਿਹਾ ਹੈਗਾ ਕੰਬਾਈਨ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਔਰ
ਇਹਦੇ ਵਿੱਚ ਬੈਟਰੀ ਹੈ ਜਾਂ ਕੀ ਹੈ ਇਹਦੇ ਵਿੱਚ ਜੀ?
ਇਹਦੇ ਵਿੱਚ ਕੀ ਹੈ ਕਿ ਬੈਟਰੀ ਹੁੰਦੀ ਹੈ ਜੀ, ਸੈੱਲ ਹੁੰਦੇ ਜੀ।
ਅੱਛਾ ਜੀ।
ਬਾਕੀ ਇਹਦੀ ਜਿਹੜੀ ਚਾਰਜਿੰਗ ਹੁੰਦੀ ਆ, ਡੀਜ਼ਲ ਦੀ ਸਪਲਾਈ ਦੇ ਨਾਲ ਹੀ ਹੁੰਦੀ ਹੈ, ਪ੍ਰੈਸ਼ਰ ਦੇ ਨਾਲ ਹੀ ਹੁੰਦੀ ਹੈ।
ਠੀਕ ਹੈ ਜੀ।
ਉਹ ਰੀਚਾਰਜੇਬਲ ਹੈਗੀ ਹੈ ਬੈਟਰੀ ਜੀ।
ਠੀਕ ਹੈ ਜੀ। ਆਪਣਾ ਸਭ ਤੋਂ ਛੋਟਾ ਮਾਡਲ ਜਿਹੜਾ ਹੈਗਾ ਵਾ, ਸਭ ਤੋਂ ਸਸਤਾ ਮਾਡਲ ਜੇ ਕਹਿ ਦਈਏ ਜੀ, ਉਹ ਕਿਹੜਾ ਵਾ? ਇਹ ਹੈ?
ਸਭ ਤੋਂ ਛੋਟਾ ਮਾਡਲ ਸਾਡਾ ਇਹ 45 ਲੀਟਰ ਵਾਲਾ ਜੀ।
ਅੱਛਾ ਜੀ।
ਇਹਦੇ ਵਿੱਚ ਅਸੀਂ ਗਨ ਜਿਹੜੀ ਦਿੰਦੇ ਆ, ਅਸੀਂ ਮੀਟਰ ਤੋਂ ਬਗੈਰ ਵਾਲੀ ਦਿੰਦੇ ਆ।
ਹਾਂਜੀ।
ਔਰ ਇਹਦੀ ਪ੍ਰਾਈਸਿੰਗ ਜਿਹੜੀ 7500 ਰੁਪਇਆ ਹੈਗੀ ਆ।
ਠੀਕ ਹੈ ਜੀ।
ਪਾਈਪ ਨਾਲ ਹੁੰਦੀ ਆ, ਡਿਲੀਵਰੀ ਪਾਈਪ ਤੇ ਸਕਸ਼ਨ ਪਾਈਪ ਨਾਲ ਹੋਊਗੀ।
ਹਾਂਜੀ। ਠੀਕ ਹੈ ਜੀ।
ਔਰ ਇਸ ਤੋਂ ਉੱਪਰ ਜਿਹੜਾ ਆ ਜਾਊਗਾ, ਵੱਡੀ ਮੋਟਰ ਦੇ ਵਿੱਚ ਆ ਜਾਊਗਾ ਸਾਡਾ 70 LPM ਵਾਲਾ ਪੰਪ ਆ।
ਅੱਛਾ ਜੀ।
ਜਿਹਦੀ ਵਾਟੇਜ ਵੀ ਅਸੀਂ 600 ਵਾਟ ਦੇ ਕਰੀਬ ਹੁੰਦੀ ਹੈ ਜੀ।
ਠੀਕ ਹੈ।
ਔਰ ਇਹਦੇ ਵਿੱਚ ਅਸੀਂ ਜਿਹੜੀ ਗਨ ਦਿੰਦੇ ਆ ਮੀਟਰ ਵਾਲੀ, ਆਹ ਗਨ ਦੇਵਾਂਗੇ ਮੀਟਰ ਵਾਲੀ, ਹੈਵੀ ਡਿਊਟੀ ਗਨ ਹੋਊਗੀ।
ਹਾਂਜੀ।
ਇਹਦੀ ਪ੍ਰਾਈਸਿੰਗ ਅਸੀਂ 10,500 ਰੁਪਏ ਰੱਖੀ ਹੋਈ ਆ।
ਠੀਕ ਹੈ ਜੀ। ਇਹਦੇ ਨਾਲ ਕੋਈ ਗਾਰੰਟੀ ਵਾਰੰਟੀ ਹੈਗੀ ਹੈ?
ਇਹ ਨਾਲ ਆਪਣਾ ਸੀਜ਼ਨ ਦੀ ਵਾਰੰਟੀ ਦੇਵਾਂਗੇ ਅਸੀਂ, 3 ਮਹੀਨੇ ਦੀ ਗਾਰੰਟੀ ਹੋਊਗੀ ਜੀ।
ਅੱਛਾ ਜੀ।
ਹਾਂਜੀ।
3 ਮਹੀਨੇ ਦੀ।
3 ਮਹੀਨੇ ਦੀ ਹੋਊਗੀ ਸੀਜ਼ਨ ਦੀ। ਬਾਕੀ ਇਹਦੇ ਵਿੱਚ ਕੋਈ ਡਿਫੈਕਟ ਨਹੀਂ, ਜ਼ੀਰੋ ਡਿਫੈਕਟ ਚੀਜ਼ ਹੈ, ਹਾਈ ਕੁਆਲਿਟੀ ਹੈ। ਔਰ ਸਾਡੇ
ਜੇ ਆਪਾਂ ਗੱਲ ਕਰੀਏ ਕੰਪਨੀ ਦੀ, ਕੰਪਨੀ ਵੀ ਮੈਨੂੰ ਲੱਗਦਾ ਬਹੁਤ ਵਧੀਆ ਕੰਪਨੀ ਆ, ਗੇਲ ਕੰਪਨੀ ਦੀ ਜੇ ਗੱਲ ਕਰੀਏ।
ਬਿਲਕੁਲ ਜੀ, ਬਿਲਕੁਲ, ਗੇਲ ਕੰਪਨੀ ਦਾ ਹੋਊਗਾ, ਹਾਈ ਕੁਆਲਿਟੀ ਹੈ, ਵਧੀਆ ਕੰਪਨੀ ਆ।
ਹਾਂਜੀ।
ਔਰ ਇਹਦੀ ਅਸੀਂ ਪੂਰੀ ਜ਼ਿੰਮੇਵਾਰੀ ਲਾਵਾਂਗੇ, ਹੈਵੀ ਡਿਊਟੀ ਚੀਜ਼ ਹੈ, ਕਾਪਰ ਵਾਈਂਡਿੰਗ ਦੇ ਵਿੱਚ ਹੋਊਗੀ ਸਾਰੀ ਇਹ।
ਠੀਕ ਹੈ ਜੀ। ਤੇ ਇੱਕ ਆਹ ਕਾਫੀ ਵੱਡਾ ਹੈਗਾ ਵਾ।
ਹਾਂਜੀ। ਹਾਂਜੀ, ਇਹ ਫਰੇਮ ਵਾਲਾ ਮਾਡਲ ਹੈ ਜੀ, ਹੈਵੀ ਮਾਡਲ ਹੈ, ਇਹਦੇ 'ਚ ਵੱਡੀ ਮੋਟਰ ਲੱਗੀ ਹੋਈ ਹੈ।
ਅੱਛਾ ਜੀ।
ਔਰ ਇਹਦੇ ਵਿੱਚ ਵੱਡਾ ਮੀਟਰ ਲੱਗਿਆ ਹੋਇਆ।
ਠੀਕ ਹੈ।
ਤੇ ਇਹਦੀ ਪ੍ਰਾਈਸਿੰਗ ਜਿਹੜੀ ਹੈਗੀ ਆ ਆਪਣੀ ਪੈ ਜਾਂਦੀ 14,500 ਦਾ ਜੀ ਇਹ।
ਇਹ ਬਾਈ ਜੀ, ਜਿਹੜਾ ਇਹ ਮੀਟਰ ਹੈਗਾ ਵਾ, ਇਹ ਜਦੋਂ ਆਪਾਂ ਤੇਲ ਕੱਟਤਾ ਉਦੋਂ ਆਟੋਮੈਟਿਕ ਜ਼ੀਰੋ ਹੋ ਜਾਣਾ ਜਾਂ ਕਿਵੇਂ ਹੋਊਗਾ ਇਹ?
ਨਹੀਂ, ਤੇਲ ਕੱਟਤਾ ਤੇ ਆਪਾਂ ਆਟੋਮੈਟਿਕਲੀ ਡੀਜ਼ਲ ਜ਼ੀਰੋ ਨਹੀਂ ਹੋਣਾ ਹੈਗਾ।
ਹਾਂਜੀ।
ਉਹ ਜਿੰਨਾ ਲੀਟਰ ਹੋਣਗੇ ਉਹ ਲੀਟਰ ਦੱਸੂਗਾ, ਉੱਥੇ ਰੁਕ ਜਾਊਗਾ ਅੱਗੇ।
ਹਾਂਜੀ। ਤੇ ਉਸ ਤੋਂ ਬਾਅਦ ਜੇ ਇਹਨੂੰ ਜ਼ੀਰੋ ਕਰਨਾ?
ਹਾਂਜੀ। ਜ਼ੀਰੋ ਕਰਨਾ ਰੀਸੈਟ ਹੁੰਦਾ ਜੀ, ਇੱਥੋਂ ਦੀ ਰੀਸੈਟ ਹੋ ਜਾਂਦਾ ਹੈਗਾ।
ਅੱਛਾ ਜੀ, ਇੱਥੋਂ ਹੀ ਹੋ ਜਾਣਾ ਉਹ। ਠੀਕ ਹੈ।
ਹਾਂ, ਇੱਥੋਂ ਰੀਸੈਟ, ਜ਼ੀਰੋ ਕਰਨਾ ਜ਼ੀਰੋ ਹੋ ਜਾਂਦਾ ਉਸ ਤੋਂ ਬਾਅਦ।
ਉਹ ਕਿਉਂਕਿ ਜਿਵੇਂ ਪੰਪ ਵਾਲਿਆਂ ਨੂੰ, ਕਿਉਂਕਿ ਜਿਹੜੇ ਵੱਡੇ ਜ਼ਿਮੀਂਦਾਰ ਹੈਗੇ ਜਿਨ੍ਹਾਂ ਕੋਲ 10-15 tractor ਹੈਗੇ, ਉਹਨਾਂ ਨੇ ਲੇਬਰ ਨੂੰ ਅਲੱਗ-ਅਲੱਗ ਮਿਣ ਕੇ ਤੇਲ ਪਾ ਕੇ ਦੇਣਾ ਹੁੰਦਾ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ।
ਹਾਂਜੀ। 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 ਬਹੁਤ ਵਧੀਆ ਚੀਜ਼ ਹੈ ਜੀ, ਮਿਣ ਕੇ ਤੇਲ ਆਊਗਾ ਜੀ ਇਹਦੇ 'ਚ।
ਹਾਂਜੀ। ਤੇ ਮੈਂ ਕਾਫੀ ਵੀਡੀਓ ਅੱਗੇ ਕਰਦਾ ਹੁੰਦਾ ਨਾ, ਜਦੋਂ ਵੀ ਕਿਸੇ ਦੇ ਵੀਡੀਓ ਵੱਡੇ ਜਾਨਾ ਫਾਰਮਰ ਦੇ, ਉਹਨਾਂ ਨੂੰ ਇਹ ਹੁੰਦਾ ਯਾਰ ਵੀ ਇਹ ਸਾਨੂੰ ਚਾਹੀਦੀ ਹੈ ਚੀਜ਼ ਤੇ ਮਹਿੰਗਾ ਬਹੁਤ ਆ। ਤੇ
ਇਹ ਬਹੁਤ ਬਹੁਤ ਯੂਜ਼ਫੁਲ ਚੀਜ਼ ਹੈ, ਬਹੁਤ ਕੰਮ ਵਾਲੀ ਚੀਜ਼ ਹੈ।
ਹਾਂਜੀ।
ਕਿਉਂਕਿ ਇਹਦੇ ਵਿੱਚ ਇੱਕ ਤਾਂ ਕੰਮ ਜਲਦੀ ਹੋ ਜਾਂਦਾ ਵਾ, ਇੱਕ ਇਹਦੇ ਵਿੱਚ ਕੀ ਹੈ ਕਿ ਆਪਣੇ ਲੀਟਰ ਦੀ ਕਾਊਂਟਿੰਗ ਹੋ ਜਾਂਦੀ, ਕਿੰਨੇ ਲੀਟਰ ਆਪਣਾ ਡੀਜ਼ਲ ਗਿਆ ਉਹਦੇ ਵਿੱਚ।
ਹਾਂਜੀ। ਗਿਆ। ਹਾਂਜੀ ਹਾਂਜੀ ਹਾਂਜੀ।
ਕੋਈ ਆਪਣਾ ਪੈਟਰੋਲ ਪੰਪ ਵਾਲਾ ਨਾਲ ਆਪਣਾ ਧੋਖੇਧੜੀ ਨਹੀਂ ਕਰ ਸਕਦਾ।
ਹਾਂਜੀ।
ਨਾਲੇ ਇੱਕ ਵਾਜਬ ਰੇਟ ਦੇ ਵਿੱਚ ਚੀਜ਼ ਅਸੀਂ ਡਿਵੈਲਪ ਕੀਤੀ ਆ। ਆਹ ਚੀਜ਼ ਜੇ ਕੋਈ ਹੋਰ ਕੰਪਨੀਆਂ ਦੇ ਵਿੱਚ ਜਾਓ ਤਾਂ 70-80 ਹਜ਼ਾਰ ਦੀ ਰੇਂਜ ਤੱਕ ਵੀ ਹੈਗੀ ਹੈ ਜੀ।
70-80 ਹਜ਼ਾਰ ਉਹੀ ਆ। ਕਈ ਕਈ ਜਿਹੜੇ ਹੈਗੇ ਆ ਫਾਰਮਰ, ਵੱਡੇ ਫਾਰਮਰ ਆ, ਉਹ NRI ਵੀ ਹੈਗੇ ਤੇ ਇੱਥੇ ਖੇਤੀ ਵੀ ਕਰਦੇ, ਉਹ ਬਾਹਰੋਂ ਲਿਆਉਂਦੇ ਬਹੁਤ ਮਹਿੰਗਾ ਮਹਿੰਗਾ ਇਹ ਚੀਜ਼।
ਹਾਂਜੀ। ਹਾਂਜੀ, ਬਿਲਕੁਲ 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 ਜੀ, ਬਿਲਕੁਲ।
ਤੇ ਪਰ ਇੱਥੇ ਆਪਾਂ ਨੂੰ ਤਾਂ ਬਹੁਤ ਸਸਤਾ, ਯਾਨੀ ਕਿ ਵੀ ਫ੍ਰੀ ਵਾਲਾ ਕੰਮ ਹੀ ਹੋ ਗਿਆ ਇਹ ਤਾਂ, ਵੀ ਇਸ ਤੋਂ ਸਸਤਾ ਰੇਟ ਤਾਂ ਕਿਤੇ ਮਿਲ ਨਹੀਂ ਸਕਦਾ।
ਹਾਂਜੀ। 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 ਇਹ ਬਿਲਕੁਲ ਬਿਲਕੁਲ
ਇਹਨਾਂ ਦਾ ਤਿਆਰ ਘਰੇ ਕਰਾਂਗੇ ਤਾਂ ਵੀ ਇਸ ਤੋਂ ਜ਼ਿਆਦਾ ਖਰਚਾ ਆਊਗਾ।
ਬਿਲਕੁਲ ਜੀ, ਬਿਲਕੁਲ ਜੀ।
ਤੇ ਇਹਦੀ ਬਾਈ ਜਿਹੜੀ ਇੱਕ ਨਿਓਜ਼ਲ, ਜਿਵੇਂ ਆਪਾਂ ਤੇਲ ਜਦੋਂ ਪਾ ਰਹੇ ਆ, ਤੇ ਜਦੋਂ ਛੱਡਤੀ ਮੋਟਰ ਬੰਦ ਹੋ ਜਾਊਗੀ?
ਹੂੰ। ਹਾਂ, ਮੋਟਰ ਨਹੀਂ ਬੰਦ ਹੁੰਦੀ। ਇਹਦੇ ਵਿੱਚ ਕੀ ਹੈ ਕਿ ਤੇਲ ਬੰਦ ਹੋ ਜਾਂਦਾ ਔਰ ਪੰਪ ਬੰਦ ਹੋ ਜਾਂਦਾ ਹੈਗਾ।
ਅੱਛਾ ਜੀ।
ਜਦੋਂ ਆਪਾਂ ਨੋਜ਼ਲ ਛੱਡਦੇ ਹਾਂ, ਪੰਪ ਬੰਦ ਹੋ ਜਾਂਦਾ। ਬਾਕੀ ਇਹਦੇ ਵਿੱਚ ਕੀ ਹੈ ਕਿ ਇੱਕ ਫੈਸਿਲਿਟੀ ਹੈ ਕਿ ਤੁਸੀਂ ਆਹ ਦੇਖੋਗੇ ਲੈਵਲਰ ਆ, ਇਹ ਸੈਂਸਰ ਆ।
ਹਾਂਜੀ ਹਾਂਜੀ
ਜਿੱਦਾਂ ਆਪਾਂ ਡਰਮ 'ਚ ਤੇਲ, ਡਰਮ 'ਚ ਤੇਲ ਫੁੱਲ ਹੋ ਗਿਆ, ਇਹਨੇ ਆਟੋਮੈਟਿਕ ਲੀਵਰ ਇੱਥੇ ਸੈੱਟ ਹੋ ਜਾਂਦਾ ਜੀ। ਆਹ ਦੇਖੋ, ਇੱਥੇ ਸੈੱਟ ਹੋ ਗਿਆ ਜੀ।
ਹਾਂਜੀ।
ਜਦੋਂ ਇਹ ਇੱਥੇ ਤੱਕ ਤੇਲ ਆ ਗਿਆ ਤੁਹਾਡੇ, ਇਹਨੇ ਆਟੋਮੈਟਿਕਲੀ ਲੀਵਰ ਨੇ ਛੱਡ ਦੇਣਾ ਔਰ ਤੇਲ ਗਿਰਨਾ ਬੰਦ ਹੋ ਜਾਊਗਾ ਉਹਦੇ ਵਿੱਚ, ਟੈਂਕ ਦੇ ਵਿੱਚੋਂ।
ਹਾਂਜੀ। ਜਿਹੜੇ ਪੰਪਾਂ ਤੇ ਵੀ ਇਹੀ ਨੋਜ਼ਲ, ਉਹੀ ਸੇਮ ਸੇਮ ਹੀ ਸੈਂਸਰ ਕੰਮ ਕਰ ਰਿਹਾ ਉੱਥੇ ਵੀ, ਹੈ ਨਾ ਜੀ?
ਪੰਪ ਦੇ ਵਿੱਚ ਸੇਮ ਲੱਗੀ ਹੁੰਦੀ। ਹਾਂਜੀ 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 ਹਾਂਜੀ।
ਵੀ ਉਹ ਵੀ ਜੋ ਗੱਡੀ ਦੀ ਟੈਂਕੀ ਫੁੱਲ ਹੋ ਗਈ ਤਾਂ ਉਹਨੇ ਕੱਟ ਕਰ ਜਾਣਾ ਨੋਜ਼ਲ ਨੇ ਆਟੋਮੈਟਿਕ। ਠੀਕ ਹੈ ਜੀ, ਠੀਕ ਹੈ। ਤੇ ਇਹ ਜਿਹੜੀ ਇੱਕ ਚੀਜ਼ ਹੋਰ ਆ ਜੀ, ਇਹ ਹੁਣ ਜਿਹੜੇ ਆਪਣੇ ਵੇਖਣ ਵਾਲੇ ਵੀਰ ਹੋਣਗੇ, ਕਈ ਵੀਰ ਦੂਰੋਂ ਹੁੰਦੇ ਆ, ਉਹ ਮੰਗਵਾ ਸਕਦੇ ਆ ਘਰੇ ਬੈਠੇ?
ਬਿਲਕੁਲ ਜੀ, ਘਰੇ ਬੈਠੇ ਮੰਗਾ ਸਕਦੇ ਆ।
ਅੱਛਾ।
ਆਨਲਾਈਨ ਪੇਮੈਂਟ ਕਰਨ ਸਾਡੇ ਅਕਾਊਂਟ ਨੰਬਰ 'ਤੇ।
ਹਾਂਜੀ।
ਸਾਡੀ ਦੁਕਾਨ ਹੈਗੀ ਗਿੱਲ ਰੋਡ 'ਤੇ, ਲੁਧਿਆਣੇ ਦੇ ਵਿੱਚ, ਸਤਨਾਮ ਪੰਪਸ ਦੇ ਨਾਂ 'ਤੇ, Satnam pumps and motor, Gill road, Ludhiana.
ਠੀਕ ਹੈ ਜੀ। ਠੀਕ ਹੈ ਜੀ। ਵੀ ਕੋਈ ਵੀ ਬੰਦਾ ਕਿਤੇ ਵੀ ਬੈਠਾ ਵਾ, ਉਹ ਮੰਗਵਾ ਸਕਦਾ ਵਾ ਘਰ ਬੈਠਾ।
ਬਿਲਕੁਲ ਬਿਲਕੁਲ, ਸਾਡਾ ਅਕਾਊਂਟ ਨੰਬਰ ਹੈ, ਬਾਰਕੋਡ ਹੈ, ਜਿੱਥੇ ਮਰਜ਼ੀ ਪੇਮੈਂਟ ਕਰਕੇ ਅਸੀਂ ਹੁਣ delivery by bus, by courier, ਜਿੱਦਾਂ ਵੀ ਆਪਣੀ ਕਨਵੀਨੀਅੰਟ ਹੋਊਗੀ, ਆਪਾਂ ਉੱਦਾਂ ਕਰਾਂਗੇ।
ਹਾਂਜੀ ਹਾਂਜੀ। ਉਹ ਠੀਕ ਹੈ ਜੀ।
ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਜੇ ਕਹੀਏ ਜੀ, ਇਹ ਤਾਂ ਹੋ ਗਈ ਆਪਣੀ ਇਸ ਪੰਪ ਬਾਰੇ ਗੱਲ, ਜਿਹੜੀ ਕਿ ਬਹੁਤ ਮੇਨ ਚੀਜ਼ ਸੀਗੀ ਤੇ ਹਰ ਇੱਕ ਬੰਦੇ ਦੀ ਜ਼ਰੂਰਤ ਸੀ।
ਹੂੰ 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 ਹੂੰ।
ਤੇ ਇਸ ਤੋਂ ਇਲਾਵਾ ਆਪਣਾ ਜਿਹੜਾ agriculture ਨਾਲ ਰਿਲੇਟਡ ਆਪਣੇ ਕੋਲੇ ਕੀ ਕੀ ਸਮਾਨ ਹੁੰਦਾ ਜੀ?
ਇਸ ਤੋਂ ਇਲਾਵਾ ਸਾਡੇ ਕੋਲ ਸਪਰੇਅ ਪੰਪ ਹੈ ਜੀ, ਹਰ ਤਰ੍ਹਾਂ ਦੇ ਅਸੀਂ ਹੋਲਸੇਲ ਕਰਦੇ ਹਾਂ।
ਹਾਂਜੀ।
ਉਹਦੇ ਵਿੱਚ ਕਈ ਤਰ੍ਹਾਂ ਦੇ ਪੰਪਸ ਆ, ਹਾਈ ਕੁਆਲਿਟੀ ਆ ਔਰ ਸਾਰੇ ਦੇ ਸਪੇਅਰ ਪਾਰਟ ਸਾਡੇ ਕੋਲ ਅਵੇਲੇਬਲ ਆ ਔਰ ਡੀਲਰਸ ਸਾਰਿਆਂ ਨੂੰ ਅਸੀਂ ਡਿਸਟਰੀਬਿਊਟ ਕਰਦੇ ਹਾਂ ਜੀ ਇਹ।
ਠੀਕ ਹੈ ਜੀ। ਹਾਂ, ਜੇ ਕੋਈ ਦੁਕਾਨਦਾਰ ਵੀ ਸੰਪਰਕ ਕਰਨਾ ਚਾਹੁੰਦਾ ਤਾਂ ਉਹ ਵੀ ਕਰ ਸਕਦਾ।
ਦੁਕਾਨਦਾਰ ਵੀ ਕਰ ਸਕਦਾ ਹੈਗਾ।
ਹਾਂਜੀ, ਵੀ ਕਸਟਮਰ ਤਾਂ ਹੈਗਾ ਹੀ ਹੈਗਾ।
ਔਰ ਇਹਦੇ ਵਿੱਚ ਨਵਾਂ ਪ੍ਰੋਡਕਟ ਸਾਡਾ ਡਾਇਫਰਾਮ ਪੰਪ ਹੈ ਜੀ।
ਅੱਛਾ ਜੀ।
ਇਹ ਇਟਾਲੀਅਨ ਹੈ ਜੀ, ਮੇਡ ਇਨ ਇਟਲੀ ਆ ਔਰ ਇਹ ਹਾਈ ਕੁਆਲਿਟੀ ਦੇ ਵਿੱਚ ਆ, ਪਾਰਟ ਸਾਰੇ ਅਵੇਲੇਬਲ ਆ, ਜ਼ੀਰੋ ਡਿਫੈਕਟ ਚੀਜ਼ਾਂ ਹੈਗੀਆਂ, ਵਧੀਆ ਚੀਜ਼ ਆ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ। ਇਹ ਤਾਂ ਫਿਰ ਕਾਫੀ ਮਹਿੰਗਾ ਹੋਊ ਮੇਰੇ ਹਿਸਾਬ ਨਾਲ, ਕਾਫੀ ਵੱਡਾ ਕਿ ਨਹੀਂ?
ਦੇਖੋ ਜੀ, ਇਹਦੀ ਪ੍ਰਾਈਸਿੰਗ ਅਸੀਂ 45,000 ਰੁਪਇਆ ਜੀ।
ਅੱਛਾ ਜੀ।
ਹਾਂਜੀ
ਠੀਕ ਹੈ। ਚੀਜ਼ ਵੀ ਵੱਖਰੀ ਜੀ, ਬਹੁਤ ਵੱਖਰੀ ਬਣਾਈ ਹੋਈ ਹੈ ਇਹ।
ਹਾਂਜੀ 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 ਹਾਂਜੀ।
ਤੇ ਇਸ ਤੋਂ ਇਲਾਵਾ ਇਧਰਲੇ ਪਾਸੇ ਜੇ ਦੇਖੀਏ ਵੀ ਆਹ ਕਾਰ ਵਾਸ਼ਰ ਆ ਗਿਆ ਜੀ।
ਇਹ ਕਾਰ ਵਾਸ਼ਰ ਜੀ ਸਾਡਾ ਹਾਈ ਪ੍ਰੈਸ਼ਰ ਕਮਰਸ਼ੀਅਲ ਹੈ ਜੀ ਇਹ।
ਅੱਛਾ ਜੀ।
ਇਹਦੀ ਪ੍ਰਾਈਸਿੰਗ ਹੈਗੀ ਜੀ 55,000 ਰੁਪਇਆ ਜੀ।
ਠੀਕ ਹੈ ਜੀ। ਇਹ
ਇਹ ਸਰਵਿਸ ਸੈਂਟਰ 'ਤੇ ਯੂਜ਼ ਹੁੰਦਾ ਹੈਗਾ, ਆਟੋਮੈਟਿਕ ਹੈ, ਦੋ ਗੰਨਾਂ ਹੋਣਗੀਆਂ ਇਹਦੇ 'ਚ, ਸ਼ਾਰਟ ਗਨ, ਲੌਂਗ ਗਨ।
ਅੱਛਾ, ਇਹਨੂੰ ਤਾਂ ਜਿੰਨਾ ਟਾਈਮ ਮਰਜ਼ੀ ਚਲਾ ਲਓ, ਫਿਰ ਕੋਈ ਦਿੱਕਤ ਨਹੀਂ ਇਹਦੇ 'ਚ।
ਹਾਂਜੀ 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 ਹਾਂਜੀ। ਜਿੰਨਾ ਮਰਜ਼ੀ ਚਲਾਓ, ਲਗਾਤਾਰ ਚਲਾਓ, 12 ਘੰਟੇ ਚਲਾਓ, 16 ਘੰਟੇ ਚਲਾਓ, ਕੋਈ ਦਿੱਕਤ ਨਹੀਂ ਹੈਗੀ।
ਹਾਂਜੀ
ਵੱਡੀ ਮੋਟਰ ਲੱਗੀ ਹੋਈ ਆ, ਆਟੋਮੈਟਿਕ ਸੈਂਸਰ ਲੱਗੇ ਆ।
ਹਾਂਜੀ।
ਦੇਖੋ, ਇਹ ਆਟੋਮੈਟਿਕਲੀ ਗਨ ਛੱਡੇ ਤੇ ਮੋਟਰ ਬੰਦ ਹੋ ਜਾਂਦੀ ਆ ਔਰ 4 HP ਦੀ ਮੋਟਰ ਲੱਗੀ ਹੋਈ ਆ।
ਅੱਛਾ ਜੀ। ਠੀਕ ਹੈ।
ਔਰ ਇਹਦੇ 'ਚ ਦੋ ਗੰਨਾਂ ਹੋਣਗੀਆਂ, ਇੱਕ ਆਹ ਗਨ ਹੁੰਦੀ ਛੋਟੀ 'ਚ, ਇੱਕ ਲੌਂਗ ਗਨ ਹੁੰਦੀ ਆ, ਇੱਕ ਪਾਈਪ ਹੋਏਗੀ ਔਰ ਇਹ 'ਚ ਫੋਮ ਬੋਟਲ ਨਾਲ ਹੋਏਗੀ, ਫੋਮ ਵਾਸ਼ਿੰਗ ਵੀ ਤੁਸੀਂ ਕਰ ਸਕਦੇ ਹੋ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਇਹ ਤਾਂ ਫਿਰ ਪੂਰਾ ਪੂਰਾ ਹੀ ਹੋ ਗਿਆ ਨਾ, ਪੂਰਾ ਹੈਵੀ ਮਾਡਲ ਹੋ ਗਿਆ।
ਹਾਂ, ਹੈਵੀ ਡਿਊਟੀ ਮਾਡਲ ਹੈ, ਹੈਵੀ ਡਿਊਟੀ ਹੈ ਜੀ, ਹੈਵੀ ਡਿਊਟੀ।
ਹਾਂਜੀ ਹਾਂਜੀ, ਕਿਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਇੱਧਰ ਕਾਰ ਵਾਸ਼ਰਾਂ ਦੀ ਕਾਫੀ ਕਲੈਕਸ਼ਨ ਹੈਗੀ ਹੈ ਨਾ।
ਇਹ ਡੋਮੈਸਟਿਕ ਹੈ ਜੀ ਕਾਰ ਵਾਸ਼ਰ।
ਹਾਂਜੀ
ਇਹ ਕੰਬਾਈਨਾਂ ਵਾਸਤੇ, ਧੋਣ ਵਾਸਤੇ ਜਾਂ tractor ਧੋਣ ਵਾਸਤੇ, ਸਿੰਗਲ ਆਪਣੇ ਫੈਮਿਲੀ ਵਾਸਤੇ ਤੁਸੀਂ ਯੂਜ਼ ਕਰ ਸਕਦੇ ਹੋ, ਘਰ ਵਾਸਤੇ।
ਹਾਂਜੀ।
ਇਹਦੇ ਵਿੱਚ ਸਟਾਰਟਿੰਗ ਰੇਂਜ ਸਾਡੀ 4000, 4500, 6500, ਇਸ ਰੇਂਜ ਦੇ ਵਿੱਚ ਸਾਡੀ ਰੇਂਜ ਹੈਗੀ ਆ।
ਠੀਕ ਹੈ ਜੀ।
ਬਾਕੀ ਆਹ ਹੈਵੀ ਡਿਊਟੀ 'ਚ ਹੈ, ਟਰੋਲੀ ਬੇਸਡ ਹੈਗਾ, ਇਹ 9500 ਦਾ ਹੈਗਾ।
ਹਾਂਜੀ। ਆਹ ਜਿਹੜੇ ਕਾਰ ਵਾਸ਼ਰ ਆ ਜੀ, ਇਹਦਾ ਨਾ ਲੋਕਾਂ ਨੂੰ ਇੱਕ ਚੀਜ਼ ਧਿਆਨ ਨਹੀਂ ਰੱਖਦੇ ਗੇ ਵੀ ਇਹਦੇ ਵਿੱਚ ਤੇਲ ਪਾਉਣਾ ਪੈਂਦਾ ਹਨਾ, ਉਹ ਪਾਉਂਦੇ ਨਹੀਂ, ਉਹ ਪੰਪ ਖਰਾਬ ਹੋ ਜਾਂਦਾ, ਉਹਦੇ ਨਾਲ ਖਰਾਬ ਹੋ ਜਾਂਦਾ।
ਹਾਂਜੀ ਹਾਂਜੀ ਇਹ ਕੋਈ ਸਾਲ ਕੁ ਬਾਅਦ ਤੇਲ ਚੇਂਜ ਕਰਨਾ ਜ਼ਰੂਰੀ ਹੁੰਦਾ ਵਿੱਚ ਇਹਦੇ।
ਹਾਂਜੀ, ਧਿਆਨ ਹੀ ਨਹੀਂ ਕਰਦੇ।
ਆਮ ਤੌਰ 'ਤੇ ਲੋਕੀ ਪਾਉਂਦੇ ਨਹੀਂ ਹੈਗੇ, ਅਸੀਂ ਉਹ ਸਮਝਾ ਦਿੰਦੇ ਹਾਂ ਜਿਹਨੂੰ ਵੇਚਦੇ ਹੈਗੇ।
ਹਾਂਜੀ,
ਔਰ ਇਹਦੇ ਵਿੱਚ ਸਾਰੇ ਪਾਰਟ ਸਾਡੇ ਕੋਲ ਅਵੇਲੇਬਲ ਹੈ। ਕੱਲ੍ਹ ਨੂੰ ਕੋਈ ਵੀ ਚੀਜ਼ ਚਾਹੀਦੀ, ਖਰਾਬ ਹੁੰਦੀ, ਮੋਟਰ ਹੁੰਦੀ, ਪੰਪ ਹੁੰਦਾ, ਸਾਰਾ ਮਿਲ ਜਾਊਗਾ ਤੁਹਾਨੂੰ।
ਠੀਕ ਹੈ ਜੀ। ਹਾਂਜੀ, ਤੇ ਆਪਣੇ ਜਿਹੜੇ diesel pump ਇਹਦਾ ਵੀ ਸਾਰਾ ਪਾਰਟਸ ਅਵੇਲੇਬਲ ਹੈਗੇ?
ਇਹਦੇ ਵਿੱਚ ਪਾਰਟਸ ਵੀ ਸਾਰਾ ਅਵੇਲੇਬਲ ਹੈਗਾ ਜੀ, ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ, ਜ਼ੀਰੋ ਡਿਫੈਕਟ ਚੀਜ਼ ਆ, ਕੁਆਲਿਟੀ ਵਧੀਆ।
ਅੱਛਾ ਜੀ, ਠੀਕ ਹੈ ਜੀ। ਤੇ ਇਸ ਤੋਂ ਅੱਗੇ ਆ ਗਏ, ਇਹ ਵੀ ਆਹ ਪੰਪ ਆ।
ਇਹ ਪੰਪ ਫਿਟਡ ਹੈਗਾ ਜੀ ਵਿਦ ਕ੍ਰਾਂਪਟਨ ਦੀ ਮੋਟਰ ਦੇ ਨਾਲ ਫਿਟਡ ਹੈਗਾ ਜੀ, ਆਪਣੇ ਗੇਲ ਕੰਪਨੀ ਦਾ ਹੀ ਹੈ, ਵਧੀਆ ਕੰਪਨੀ 'ਚ ਔਰ ਹੈਵੀ ਡਿਊਟੀ ਦੇ ਵਿੱਚ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਔਰ ਇਹ ਪਾਈਪ ਹੈ ਕੋਰੀਅਨ, ਔਰ ਇਹ ਸਪਰੇਅ ਵਾਸਤੇ ਯੂਜ਼ ਹੁੰਦੀ ਹੈ ਆਪਣੀ, ਮੇਡ ਇਨ ਕੋਰੀਆ ਦੀ ਪਾਈਪ ਆ।
ਹਾਂਜੀ,
ਔਰ ਇਸ ਤੋਂ ਇਲਾਵਾ ਆਪਣੇ ਕੋਲ ਵੈਕਿਊਮ ਕਲੀਨਰ ਹੁੰਦੇ ਜੀ, ਇਹ ਮਿੱਟੀ ਮੁੱਟੀ ਖਿੱਚਣ ਲਈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਬਾਈ ਆਪਾਂ ਹੁਣ ਇਹ ਜਿਹੜੇ ਆਪਣੇ diesel pump ਹੈਗੇ ਆ, ਇਹ ਵਰਕ ਕਿਵੇਂ ਕਰਦੇ ਆ, ਇੱਕ ਵਾਰ ਆਪਾਂ ਆਪਣੇ ਜਿਹੜੇ ਵਿਊਅਰਸ ਹੈਗੇ ਦੇਖਣ ਵਾਲੇ ਹੈਗੇ ਉਹਨਾਂ ਨੂੰ ਇਹ ਵੀ ਦਿਖਾ ਦਈਏ।
ਦੇਖੋ ਜੀ, ਇਹ diesel pump 12 ਵੋਲਟ 'ਤੇ ਚੱਲਦੇ ਹੈਗੇ ਆ। ਇਹ tractor ਤੇ ਕੰਬਾਈਨ ਦੀ ਬੈਟਰੀ 'ਤੇ ਚੱਲਦੇ ਹੈਗੇ ਆ।
ਅੱਛਾ ਜੀ, ਠੀਕ ਹੈ ਜੀ।
ਇੱਕ 24 ਵੋਲਟ ਦੇ ਵਿੱਚ ਵੀ ਆ, 24 ਵੋਲਟ ਦੇ ਵਿੱਚ ਸਾਡਾ ਵੱਡਾ ਮਾਡਲ।
ਇਹ 12 ਚ ਵੀ ਆ ਤੇ 24 ਚ ਵੀ?
ਇਹ 12 'ਚ ਵੀ ਮਿਲ ਜੂਗਾ, 24 'ਚ ਵੀ ਮਿਲ ਜੂਗਾ।
ਅੱਛਾ ਜੀ,
ਔਰ ਬਾਕੀ ਜਿਹੜੇ ਛੋਟੇ ਮਾਡਲ ਆ ਸਾਡੇ 12 ਵੋਲਟ ਦੇ ਉੱਤੇ ਆ।
ਹਾਂਜੀ,
ਔਰ ਇਹਨਾਂ ਦੀ ਵਰਕਿੰਗ ਬਹੁਤ ਈਜ਼ੀ ਆ ਜੀ। ਇਹ ਪੰਪ ਤੁਸੀਂ ਲਗਾਉਣਾ, ਪਾਈਪਾਂ ਲਗਾਉਣੀ ਹੈ, ਸਕਸ਼ਨ ਪਾਈਪ ਤੁਸੀਂ ਲਗਾਉਣੀ ਹੈ ਤੇ ਡਿਲੀਵਰੀ ਪਾਈਪ ਲਾਉਣੀ, ਨਾਲ ਮੂਹਰੇ ਗਨ ਲਾ ਦੇਣੀ ਹੈਗੀ ਆ।
ਠੀਕ ਹੈ ਜੀ।
ਔਰ ਜਿਹੜੀ ਸਕਸ਼ਨ ਪਾਈਪ ਨਾਲ ਤੁਸੀਂ ਟੈਂਕ ਚੋਂ ਡੀਜ਼ਲ ਚੁਕਾਓਗੇ,
ਸਿੱਧਾ ਡਾਇਰੈਕਟ ਬੈਟਰੀ ਤੇ ਵਾਇਰ ਲੱਗ ਜਾਣੀ।
ਤੁਸੀਂ ਆਹ ਪਾਈਪ ਜਿਹੜੀ ਹੈ ਇੱਥੇ ਲੱਗੂਗੀ ਸਕਸ਼ਨ 'ਤੇ, ਇੱਥੇ ਡਿਲੀਵਰੀ 'ਤੇ ਇੱਕ ਪਾਈਪ ਲੱਗੂਗੀ, ਮੂਹਰੇ ਗਨ ਲੱਗੂਗੀ ਇਹਦੇ ਨਾਲ ਦੀ।
ਹਾਂਜੀ ਹਾਂਜੀ ਹਾਂਜੀ,
ਇਹਦੇ ਨਾਲ ਤੁਸੀਂ ਦੱਬੋਗੇ ਤਾਂ ਡੀਜ਼ਲ ਨਿਕਲੂਗਾ, ਇਹਨੂੰ ਛੱਡ ਦੋਗੇ ਤਾਂ ਡੀਜ਼ਲ ਬੰਦ ਹੋ ਜਾਊਗਾ।
ਬੰਦ ਹੋ ਜਾਊਗਾ।
ਹਾਂਜੀ ਹਾਂਜੀ। ਇਹ ਫਿਰ ਤੁਸੀਂ tractor ਦੇ ਵਿੱਚ ਭਰ ਲਓ, ਕੰਬਾਈਨ ਦੇ ਵਿੱਚ ਭਰ ਲਓ, ਕਿਉਂਕਿ ਕੰਬਾਈਨ ਦੇ ਟੈਂਕ ਦੀ ਹਾਈਟ ਜ਼ਿਆਦਾ ਉੱਚੀ ਹੁੰਦੀ ਆ ਅਤੇ ਅਸੀਂ ਉਸ ਹਿਸਾਬ ਨਾਲ 13-14 ਫੁੱਟ ਪਾਈਪ ਨਾਲ ਦਿੱਤੀ ਹੁੰਦੀ ਆ ਅਤੇ ਤੁਸੀਂ ਉੱਥੇ ਜਾ ਕੇ ਡੀਜ਼ਲ ਭਰ ਸਕਦੇ ਹੋ।
ਹਾਂਜੀ, ਠੀਕ ਹੈ।
ਇੱਕ ਬੰਦੇ ਨਾਲ ਹੀ ਤੁਸੀਂ ਸਾਰਾ ਕੁਝ ਕੰਮ ਕਰ ਸਕਦੇ ਹੋ।
ਓਕੇ ਜੀ, ਓਕੇ,
ਔਰ ਇਹ ਸ਼ੋਰਟ ਦੇ ਵਿੱਚ 5 ਮਿੰਟ ਦੇ ਵਿੱਚ ਹੀ ਕੰਮ ਹੋ ਜਾਊਗਾ ਤੁਹਾਡਾ, ਡੀਜ਼ਲ ਭਰਿਆ ਜਾਊਗਾ।
ਠੀਕ ਹੈ ਜੀ। ਤੇ ਚਲੋ ਦੋਸਤੋ ਵੀ ਉਹ ਤੁਸੀਂ ਆਹ ਵੀਡੀਓ ਵਿੱਚ ਦੇਖ ਹੀ ਰਹੇ ਹੋ, ਚੱਲ ਰਹੀ ਆ ਵੀ ਕਿਸ ਤਰੀਕੇ ਨਾਲ ਇਹ ਕੰਮ ਕਰ ਰਿਹਾ ਵਾ। ਤੇ ਬਾਕੀ ਬਾਈ ਜੀ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਵਾਸਤੇ, ਧੰਨਵਾਦ ਜੀ।
ਠੀਕ ਹੈ ਜੀ, ਸ਼ੁਕਰੀਆ ਜੀ। ਓਕੇ ਜੀ।